ਸਤਿ ਸ਼੍ਰੀ ਅਕਾਲ ਵਿਊਅਰਸ, ਮੈਂ ਬਿਲਕੁਲ ਠੀਕ ਹਾਂ ਤੇ ਮੈਨੂੰ ਪੱਕਾ ਪਤਾ ਹੈ ਤੁਸੀਂ ਵੀ ਸਾਰੇ ਬਿਲਕੁਲ ਠੀਕ ਹੋ। ਅੱਜ ਹੈਗੀ ਸੀ ਮੈਨੂੰ ਛੁੱਟੀ ਤੇ ਕਿਉਂਕਿ ਕੱਲ੍ਹ ਆਪਾਂ ਪੰਦਰਾਂ ਅਗਸਤ ਆਜ਼ਾਦੀ ਦਿਵਸ ਮਨਾਇਆ ਸੀ ਸਕੂਲ 'ਚ ਤੇ ਉਹਦੀ ਅਗਲੇ ਦਿਨ ਛੁੱਟੀ ਹੁੰਦੀ ਹੈ। ਤੇ ਕੱਲ੍ਹ ਆਪਾਂ ਤੁਹਾਨੂੰ ਦੱਸਿਆ ਸੀਗਾ ਕਿ ਆਪਾਂ ਆਪਣੀ ਮੇਰੀ ਇੱਕ ਕੁਲੀਗ ਹੈ ਰੁਪਿੰਦਰ ਕੌਰ, ਉਹਦੇ ਕੋਲ ਵੀ ਬੇਟੀ ਹੋਈ ਸੀ ਤੇ ਉਹਨੂੰ ਉਹਦੀ ਬੇਟੀ ਦੇਖਣ ਜਾਣੀ ਸੀ। ਤੇ ਪਹਿਲਾਂ ਤਾਂ ਸਾਨੂੰ ਲੱਗਿਆ ਸੀਗਾ ਕਿ ਬਾਰਿਸ਼ ਹੋਊਗੀ ਤਾਂ ਥੋੜ੍ਹਾ ਜਿਹਾ ਹਨਾ ਪਾਣੀ ਪੂਣੀ ਤੋਂ ਡਰਦੇ ਮਾਰੇ ਡਬਲ ਮਾਈਂਡਡ ਜਿਹੇ ਹੋ ਗਏ ਸੀ। ਅਸੀਂ ਉਹਨੂੰ ਵੀ ਫੋਨ ਕਰਤਾ ਸੀਗਾ ਵੀ ਕੋਸ਼ਿਸ਼ ਪੂਰੀ ਹੈ ਸਾਡੀ ਕਿ ਅੱਜ ਅਸੀਂ ਆਈਏ, ਪਰ ਕਿ ਹੰਡਰਡ ਪਰਸੈਂਟ ਸ਼ੋਰ ਨਹੀਂ ਹੈਗਾ, ਜੇ ਬਾਰਿਸ਼ ਠੀਕ ਨਾ ਹੋਈ ਫਿਰ ਸ਼ਾਇਦ ਨਾ ਆਈਏ। ਤੇ ਪਰ ਫਿਰ ਸਕੂਲ 'ਚ ਜਦ ਤੱਕ ਪ੍ਰੋਗਰਾਮ ਫਿਨਿਸ਼ ਹੋਇਆ ਹਨਾ, ਸਾਰਾ ਸੈਲੀਬ੍ਰੇਸ਼ਨ ਖਤਮ ਹੋਈ, ਉਦੋਂ ਤੱਕ ਫਿਰ ਬਾਰਿਸ਼ ਕਾਫੀ ਕੰਟਰੋਲ 'ਚ ਹੋ ਗਈ ਸੀਗੀ। ਤੇ ਫਿਰ ਅਸੀਂ ਸੋਚਿਆ ਵੀ ਹੁਣ ਚੱਲ ਜਾ ਹੀ ਆਉਂਦੇ ਹਾਂ, ਫਿਰ ਉਹਨੇ ਜੁਆਇਨ ਵੀ ਕਰਨਾ ਹੈਗਾ ਗੁੜੀਆ ਨੇ। ਤਾਂ ਫਿਰ ਅਸੀਂ ਕੱਲ੍ਹ ਗਏ, ਕਾਫੀ ਦੂਰ ਹੈ ਉਹਦਾ ਪਿੰਡ, ਹਰਿਆਣੇ ਦੇ ਵਿੱਚ ਹੈ ਚਿੱਬੇ ਪਿੰਡ, ਉੱਥੇ ਗਏ ਸੀ ਅਸੀਂ, ਠੀਕ ਹੈ, ਚਿੱਬੇ। ਤੇ ਅਸੀਂ ਗਏ, ਪ੍ਰਿੰਸੀਪਲ ਮੈਡਮ ਸੀ ਸਾਡੇ, ਹਰੀਸ਼ ਮੈਡਮ ਤੇ ਮਨਦੀਪ ਮੈਡਮ, ਲਖਵਿੰਦਰ ਮੈਡਮ ਤੇ ਮੈਂ, ਅਸੀਂ ਚਾ ਜਿਹੜੇ ਮੈਂਬਰ ਸਾਡੇ ਅਸੀਂ ਇਕੱਠੇ ਜਾਂਦੇ ਕਾਰ 'ਚ, ਉਹ ਸਾਰੇ ਅਸੀਂ ਗਏ ਸੀਗੇ ਕੱਲ੍ਹ ਬੇਟੀ ਨੂੰ ਦੇਖਣ। ਤੇ ਬਹੁਤ ਹੀ ਸਵੀਟ ਜਿਹੀ ਬੇਟੀ, ਤੇ ਉਸ ਤੋਂ ਵੀ ਜ਼ਿਆਦਾ ਮੈਨੂੰ ਜਿਹੜਾ ਵਧੀਆ ਚੀਜ਼ ਲੱਗੀ, ਉਹਦੀ ਫੈਮਿਲੀ ਬਹੁਤ ਨਾਈਸ ਹੈ, ਬਹੁਤ ਹੀ ਪਿਆਰੇ ਨੇ ਉਹਦੇ ਸਾਸੂ ਮਾਂ, ਉਹਦੀ ਜਠਾਣੀ। ਵੈਸੇ ਤਾਂ ਉਹ ਅਕਸਰ ਇੱਥੇ ਵੀ ਹੈ ਨਾ ਸਾਡੇ ਕੋਲੇ ਅਕਸਰ ਤਾਰੀਫ ਕਰਦੀ ਹੁੰਦੀ ਸੀ ਵੀ ਮੇਰੀ ਜਠਾਣੀ ਬਹੁਤ ਵਧੀਆ ਹੈ, ਮੇਰੇ ਸਾਸੂ ਮਾਂ ਬਹੁਤ ਵਧੀਆ, ਫੈਮਿਲੀ ਬਹੁਤ ਨਾਈਸ ਹੈ ਮੇਰੀ। ਤੇ ਪਰ ਮਿਲ ਕੇ ਜਿਹੜਾ ਤੁਹਾਨੂੰ ਵਾਈਬਸ ਹੀ ਆ ਜਾਂਦੀਆਂ, ਤੁਹਾਨੂੰ ਪਤਾ ਹੀ ਲੱਗ ਜਾਂਦਾ ਹੈ ਨਾ, ਮਿਲਦੇ ਆ ਨਾ ਜਦੋਂ ਤੁਸੀਂ ਕਿਸੇ ਨੂੰ, ਤੁਹਾਨੂੰ ਅੰਦਾਜ਼ਾ ਹੋ ਜਾਂਦਾ ਕਿ ਬੰਦਾ ਕਿੰਨਾ ਕੁ ਮਤਲਬ ਸ਼ੋਅ ਆਫ ਕਰ ਰਿਹਾ ਹੁਣ ਮੌਕੇ ਦੇ ਮੌਕੇ ਤੇ, ਜਾਂ ਫਿਰ ਹਮੇਸ਼ਾ ਹੀ ਇੱਦਾਂ ਹੁੰਦਾ। ਤੇ ਬਹੁਤ ਸੋਬਰ ਪਰਿਵਾਰ, ਬਹੁਤ ਮਤਲਬ ਵਧੀਆ ਸੁਭਾਅ ਦੀਆਂ ਸੀ ਦੋਨੋਂ, ਉਹਦੇ ਮਦਰ ਇਨ ਲਾਅ ਤੇ ਉਹਦੇ ਜਠਾਣੀ। ਤੇ ਅਸੀਂ ਕਾਫੀ Enjoy ਕੀਤਾ ਉਹਨਾਂ ਦੇ ਘਰੇ ਲਾ ਕੇ ਆਏ ਅਸੀਂ, ਮੈਨੂੰ ਲੱਗਦਾ ਸੀ ਡੇਢ ਦੋ ਘੰਟੇ ਲਾ ਹੀ ਆਏ। ਤੇ ਪ੍ਰਿੰਸੀਪਲ ਮੈਡਮ ਨੇ ਵੀ ਮਤਲਬ ਬਹੁਤ ਖੁੱਲ੍ਹਾ ਟਾਈਮ ਕੱਢਿਆ। ਇਸ ਗੱਲੋਂ ਸਾਡੇ ਪ੍ਰਿੰਸੀਪਲ ਮੈਡਮ ਦੀ ਸਿਫਤ ਹੈ ਵੀ ਉਹ ਦੁੱਖ ਦੇ ਸੁੱਖ ਦੇ ਬਹੁਤ ਖਰੇ ਨੇ, ਹੈ ਨਾ। ਤੇ ਨਹੀਂ ਤਾਂ ਅੱਜ ਕੱਲ੍ਹ ਅਗਲਾ ਕਹਿੰਦਾ ਵੀ ਤੁਸੀਂ ਜਾਇਓ, ਮੈਂ ਮੇਰਾ ਸ਼ਗਨ ਲੈ ਜਾਓ ਜਾਂ ਕੁਛ। ਨਹੀਂ, ਮੈਡਮ ਨਾਲ ਗਏ ਸਗੋਂ ਟਾਈਮ ਕੱਢ ਕੇ। ਕੱਲ੍ਹ ਉਹਨਾਂ ਨੇ ਕਿਹਾ ਕਿ ਅੱਜ ਤਾਂ ਆਪਾਂ ਜਾਣਾ ਹੀ ਜਾਣਾ, ਵੀ ਫਿਰ ਉਹਨੇ ਕੁੜੀ ਨੇ ਜੁਆਇਨ ਕਰ ਲੈਣਾ, ਫਿਰ ਅੱਛਾ ਨਹੀਂ ਲੱਗਣਾ ਗਾ। ਸੋ ਅਸੀਂ ਕੱਲ੍ਹ ਫਿਰ ਜਦੋਂ ਗਏ ਹਾਂ ਤਾਂ ਫਿਰ ਤੁਹਾਨੂੰ ਮਿਲਾਉਣੀ ਹੈ ਮੈਂ, ਬੇਟੀ ਨੂੰ ਵੀ ਮਿਲਾਉਣੀ ਹੈ ਤੇ ਉਹਨਾਂ ਦੀ ਫੈਮਿਲੀ ਨੂੰ ਵੀ ਮਿਲਾਉਣੀ ਹੈ। ਤੇ ਜਿਹੜੇ ਪਿੰਕ ਸੂਟ 'ਚ ਦਿਖਣਗੇ ਤੁਹਾਨੂੰ ਵੀਡੀਓ 'ਚ, ਉਹ ਸਾਡੇ ਮੈਡਮ ਨੇ ਜਿਨ੍ਹਾਂ ਦੀ ਬੇਟੀ ਦੇਖਣ ਗਏ ਸੀ ਅਸੀਂ, ਠੀਕ ਹੈ। ਤੇ ਲਓ ਜੀ, ਮਿਲਾਉਣੀ ਹੈ ਫਿਰ ਤੁਹਾਨੂੰ। ਤੇ ਰਸਤੇ ਦੇ ਵੀ ਅਸੀਂ ਕੁਛ ਸੀਨ ਕੱਲ੍ਹ ਅਸੀਂ ਕੈਚ ਕੀਤੇ, ਜਿਵੇਂ ਰਸਤੇ ਦੇ ਵਿੱਚ ਇੱਕ ਦੋ ਥਾਵਾਂ ਦੇ ਉੱਤੇ ਟਰੈਕਟਰ ਰੈਲੀ ਜਾ ਰਹੀ ਸੀ, ਤਾਂ ਉਹ ਵੀ ਅਸੀਂ ਵਿੱਚ ਥੋੜ੍ਹੀ ਜਿਹੀ ਕੈਚ ਕੀਤੀ ਹੈ ਕੈਮਰੇ 'ਚ। ਪਰ ਬਾਰਿਸ਼ ਸੀਗੀ, ਸ਼ੀਸ਼ੇ ਦੇ ਉੱਤੇ ਬੂੰਦਾਂ ਆ ਰਹੀਆਂ ਸੀਗੀਆਂ, ਬਟ ਫਿਰ ਵੀ ਮੇਰਾ ਖਿਆਲ ਹੈ ਤੁਸੀਂ ਉਹਨਾਂ ਪਾਰਟ ਵੀ Enjoy ਕਰੋਗੇ ਥੋੜ੍ਹਾ ਜਿਹਾ। ਤੇ ਬਾਕੀ ਜਿਹੜਾ ਅਸੀਂ ਉੱਥੇ ਗੱਲਾਂ ਗੁੱਲਾਂ ਮਾਰੀਆਂ, ਥੋੜ੍ਹਾ ਜਿਹਾ ਉੱਥੇ ਕੂਲਰ ਚੱਲਦਾ ਸੀ ਤੇ ਆਵਾਜ਼ ਕਿਤੇ ਕਿਤੇ ਡਿਸਟਰਬੈਂਸ ਹੈਗੀ ਸੀ ਹਲਕੀ ਫੁਲਕੀ, ਪਰ ਤੁਸੀਂ ਐਡਜਸਟ ਕਰ ਲਓਗੇ, ਮੈਨੂੰ ਪਤਾ। ਠੀਕ ਹੈ, ਤੇ ਲਓ ਜੀ, ਮਿਲਾਉਂਦੇ ਤੁਹਾਨੂੰ ਬਹੁਤ ਹੀ ਕਿਊਟ ਜੀ ਪਰੀਆਂ ਵਰਗੀ ਸਾਡੀ ਬੇਟੀ, ਤੇ ਮਿਲ ਕੇ ਬਹੁਤ ਪਿਆਰ ਆਇਆ, ਬਹੁਤ ਸਵੀਟ ਬੱਚਾ ਸੀ। ਚਲੋ ਆਓ ਮਿਲਦੇ ਹਾਂ ਫਿਰ, ਤੁਹਾਨੂੰ ਵੀ ਮਿਲਾਉਂਦੇ ਹਾਂ।
Pro at this. बारिश की बूंदें आ रही हैं।
ਸ਼੍ਰੀ ਰਾਮ।
भाई, कमेंट्री आप खुद कर लेना।
हाँ हाँ, कोई बात नहीं।
तो बाद हो जाएगी ना।
हाँ, ਬਾਅਦ ਚ ਆਵਾਜ਼ ਦੇ
ਹੁਣ ਲਾਈਨ ਚ ਨਹੀਂ ਆ ਰਹੀ।
ਅੱਜ ਸਾਡਾ ਨਿਊ ਰੂਟ ਟੂ ਸਲਾ
ਰੁਕਾ ਜਦੋਂ ਲਾਈਨ।
New route, new road to Ismaila.
ਇਹ ਠੀਕ ਹੋ ਗਈ, ਪਹਿਲਾਂ ਬਹੁਤ ਟੁੱਟੀ ਹੋਈ ਸੀ। ਉਹ ਖੜ ਜਾ ਭਾਈ।
ਆਪਣਾ ਤਿਰੰਗਾ।
ਰਹੀ ਆ ਸੜਕ
ਪੂਰਾ ਤਿਰੰਗਾ।
ਉਹ
ਤਿਰੰਗਾ।
ਚਲੇ ਫਾਇਦਾ ਨਹੀਂ ਟਰੈਕਟਰ ਨਾਲ ਹੀ ਰਾਹ ਬਣਦਾ ਜਾਂਦਾ ਫਿਰ
ਸ਼ਾਨ, ਵੈਰੀ ਗੁੱਡ, ਜੈ ਹਿੰਦ।
Upcoming bloggers after December.
ਨਵਾਂ ਲਾਂਚ ਕਰਾਂਗੇ ਆਪਾਂ ਚੈਨਲ।
Retirees blogger. ਨਾਲ ਹਰੀਸ਼ ਮੈਮ ਨੂੰ ਲਾ ਲਿਓ। ਰਿਟਾਇਰੀਜ਼ ਬਲੌਗ, ਰਿਟਾਇਰੀਜ਼ ਵੇਲੀਆਂ।
ਚੱਲੇ ਨੇ ਕਿਸਾਨ ਯੂਨੀਅਨ ਰੈਲੀ ਦੇ ਉੱਤੇ।
ਅੱਜ ਰੈਲੀ ਹੈ?
ਨਹੀਂ।
ਵੈਸੇ ਕਿਤੇ ਜਾ ਰਹੇ ਹੋਣੇ ਆ ਨਾ ਨੇੜੇ ਤੇੜੇ ਕੋਈ ਪਿੰਡ ਪੁੰਡ ਚ ਕੋਈ ਕੋਈ ਮੇਲਾ ਮੁਲਾ।
ਸੈਲੀਬ੍ਰੇਟ ਹੋ ਰਿਹਾ ਹੋਣਾ। ਨਹੀਂ ਕਰ ਰਹੇ ਆ।
ਕਿੱਥੋਂ ਦਾ ਇਹ? ਹਰਿਆਣਾ।
ਲੋ ਜੀ, ਅੱਜ ਅਸੀਂ ਇੱਕ ਹੋਰ ਛੋਟਾ ਬੇਬੀ ਦੇਖਣ ਆਏ ਹਾਂ ਸਾਰੇ ਜਣੇ, ਸਾਰੀਆਂ ਸਹੇਲੀਆਂ ਇੱਕ ਹੋਰ ਛੋਟਾ ਬੇਬੀ ਦੇਖਾਂਗੇ। ਛੋਟੇ ਬੇਬੀ ਦੀ ਦਾਦੀ ਦੇਖੋ।
ਉਹ ਅੰਦਰ ਤੁਸੀਂ ਆਏ ਨਹੀਂ ਸੀ, ਛੋਟਾ ਬੇਬੀ ਹੋਇਆ ਤਾਂ।
ਸਤਿ ਸ਼੍ਰੀ ਅਕਾਲ।
ਹੈਲੋ।
ਇਹ ਇਹ ਇਹਨੂੰ ਦੇਖਣ ਆਏ ਅਸੀਂ।
ਹਾਂ, ਇਹਨੂੰ ਦੇਖ।
ਆਏ ਆਏ, ਛੋਟੇ ਬੇਬੀ ਨੂੰ ਦੇਖਣ ਆਏ ਅਸੀਂ।
ਹੈਲੋ।
ਦੇਖਦੀ ਹੈ ਸਾਰੇ ਨੂੰ।
ਆ ਰਹੀ ਹੈ, ਹਾਂ।
ਨਾਂ ਕੀ ਇਹਦਾ?
ਹਰਨੀਤ।
ਹਰਨੀਤ, ਚਲੋ।
ਮੈਂ ਬੈਠੇ।
ਕਿੰਨੀ ਦੇਰ ਬਾਅਦ ਛੋਟਾ ਬੱਚਾ ਦੇਖਿਆ।
ਹੈਲੋ, ਉਹ ਦੇਖੋ, ਉਹ ਦੇਖੋ,
ਫੜੀ, ਮੈਂ ਵੀ ਦੇਖਾਂ, ਫੜਿਓ, ਮੈਂ ਵੀ।
ਲਾਡੂ
ਆਹ ਦੇਖੋ, ਆਹ ਦੇਖੋ।
ਸੋਨੇ ਸੱਤੀ
ਬੱਬੂ ਬੱਬੂ, ਹਾਂ, ਸੇਮ ਸੇਮ ਮੈਚਿੰਗ ਹੋ ਗਈ,
ਸਮਾਈਲੀ ਸਮਾਈਲੀ ਸਮਾਈਲੀ।
ਮੈਚਿੰਗ ਹੋ ਗਈ।
ਹੈਲੋ ਹੈਲੋ, ਹਾਂਜੀ, ਕੀ ਲੈਣਾ ਜੀ? ਲੈਣਾ ਜੀ ਕੁਝ? ਚੀਚੀ ਲੈਣੀ ਜੀ, ਚੀਚੀ ਲੈਣੀ ਜੀ, ਚੀਚੀ ਚੀਚੀ
ਉਹ ਸਿਆਣ ਕੱਢ ਰਹੀ ਹੈ ਤਾਂ, ਹਾਂ, ਥੋੜਾ ਜਿਹਾ ਫੀਲ ਕਰਦੀ ਹੈ।
ਗੁੱਚੀ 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 ਲਾਡਾ ਜੀ, ਸੋਨਾ ਸੋਨਾ, ਪਿਆਰਾ ਪਿਆਰਾ।
ਬੱਚਾ ਕਿੰਨਾ ਪਿਆਰਾ ਲੱਗਦਾ ਹੁੰਦਾ ਛੋਟਾ ਜਿਹਾ ਨਾ।
ਹੈਲੋ ਹੈਲੋ
ਹੂੰ, ਆਏ ਮੇਰੀ ਕਿਊਟੀ, ਆਏ ਮੇਰਾ ਬੇਬੀ ਹੱਸਦੀ ਹੈ।
ਦੀਦੀ ਹੋਰੀ ਸਾਡੇ ਕਰਦੇ ਆ ਮੰਮਾ। ਮੈਨੂੰ ਇਹਨਾਂ ਦੀ ਟੈਨਸ਼ਨ ਨਹੀਂ ਹੈਗੀ।
ਹਾਂ ਹਾਂ,
ਹਮਾਰੇ ਬੱਚੇ
ਹੈਲੋ
ਉਧਰ ਦੇਖੋ।
ਹਾਂਜੀ,
ਹੈਲੋ,
ਇਹਨਾਂ ਦੇ ਵਿੱਚ ਮੈਂ ਟੈਨਸ਼ਨ ਨਹੀਂ, ਪਰ ਮੈਂ ਆਪਣਾ ਮਨ ਐ ਕਰ ਰਿਹਾ
ਸੋਨਾ ਸੋਨਾ ਜੀ, ਸੋਨਾ ਸੋਨਾ ਬਾਪੂ ਜੀ, ਕੀ ਲੈਣਾ ਜੀ?
ਹਾਂ ਦੇਖ, ਇਹ ਇਹ
ਸੋਨਾ ਬਾਪੂ ਹੈ, ਪਿਆਰਾ ਪਿਆਰਾ ਬਾਪੂ ਹੈ।
ਹਾਂ ਹਾਂ ਹਾਂ
ਹਾਂ, ਡਾਂਚੀ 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 ਡਾਂਚੀ।
ਹਾਂ ਹਾਂ ਹਾਂ। ਤੂੰ ਮੇਰੀ ਉਂਗਲੀ ਮੂੰਹ ਚ ਨਹੀਂ ਪਾਉਣੀ, ਤੂੰ ਆਪਣੇ ਮੂੰਹ ਵੱਲ ਨਹੀਂ ਖਿੱਚਣਾ ਮੇਰੀ ਉਂਗਲੀ, ਤੂੰ ਮੂੰਹ ਚ ਪਾਏਗਾ, ਤੂੰ ਮੂੰਹ ਚ ਪਾਏਗਾ। ਹਾਂ ਹਾਂ, ਨਹੀਂ ਹੌਲੀ ਹੌਲੀ
ਹਾਏ
ਪਾਈਏ ਕਿ ਨਹੀਂ ਹੈ? ਇੱਧਰ ਦੇਖੋ।
ਲਾਡੋ, ਚਾਚੀ ਜੀ, ਆਨਾ ਜੀ, ਬਾਬੂ ਨੇ, ਆਜੋ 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 ਆਜੋ।
ਆ ਆ ਆ ਆ ਚਲੋ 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 ਚਲੋ। ਹੌਲੀ ਹੌਲੀ ਇਹ ਤਾਂ ਜਮਾਂ ਹੀ।
ਹਾਂ, ਲਾ ਕੇ ਨਹੀਂ ਲੱਗਦੀ ਕਾਲਾ ਟੀਕਾ।
ਲਗਾਉਂਦੀ ਆ।
ਆ ਲੈਂਦੀ ਹੈ, ਲੈਂਦੀ ਹੈ, ਲੈਂਦੀ ਹੈ, ਲੈਂਦੀ ਹੈ। ਚੱਲ ਤੈਨੂੰ ਸਕੂਲ ਲੈ ਕੇ ਚੱਲੀਏ ਅਸੀਂ, ਤੂੰ ਚੱਲ।
ਸਕੂਲ 'ਚ ਵੀ ਬੁਲਾਇਆ ਸੀ ਨਾ ਗਿਫਟ ਕਰਨ ਤੇ ਆਓਗੇ ਸਕੂਲ ਮਨ ਹੈ ਗਰਲਸ ਨੂੰ, ਹਾਂਜੀ, ਗਰਲਸ ਨੂੰ ਬੁਲਾਇਆ ਸੀ, ਵੀ ਆਇਆ ਮੰਮੀ ਲੈ ਕੇ ਤੇ
ਹੈਂ ਹੈਂ, ਚਲੋ ਸਕੂਲ ਚੱਲੀਏ।
ਚੁੰਨੀ ਖਾ ਰਹੀ ਹੈ, ਭੁੱਖ ਲੱਗੀ ਹੈ।
ਉਹ ਤੇਰੀ, ਉਹ ਤੇਰੀ
ਐਸੇ ਹੀ ਹਾਂਜੀ।
ਜਦੋਂ ਮੇਰਾ ਹੱਥ ਹੱਥ ਫੜ ਕੇ ਮੈਂ ਉੱਧਰ ਲੈ ਕੇ ਜਾਂਦੀ ਹੈ।
ਹਾਂ।
ਮੈਂ ਨਹੀਂ ਨਹੀਂ ਉਂਗਲੀ ਖਾਏਗਾ ਤੂੰ ਮੇਰੀ, ਤੂੰ ਮੇਰੀ ਉਂਗਲੀ ਖਾਏਗਾ, ਤੂੰ ਮੇਰੀ ਉਂਗਲੀ ਖਾਏਗਾ। ਚਲੋ
ਤੇ ਸਾਰੇ ਦੁੱਧ ਲੈਣੇ
ਹਾਂ, ਕੀ ਲੈਣਾ ਸੀ, ਕੀ ਲੈਣਾ ਸੀ, ਕੀ?
ਨਹੀਂ। ਨਹੀਂ,
ਹਾਂ, ਨਹੀਂ ਨਹੀਂ, ਚਾਹ ਹੀ ਪੀਵਾਂਗੇ ਬਸ, ਚਾਹ ਹੀ ਪੀਵਾਂਗੇ।
ਨਹੀਂ, ਚਾਹ ਹੀ ਦੁੱਧ ਨਹੀਂ ਲੈਣੀ।
ਹਾਂ,
ਓਏ ਓਏ, ਆਜਾ ਜੀ, ਆਣਾ ਜੀ।
ਰੁਮਾਲ ਨੇ ਆ ਆ ਵੈਸੇ ਕਿ ਰੋਂਦਾ ਸੀ ਤੂੰ?
ਭੁੱਕੀ ਭੁੱਕੀ ਲੱਗੀ ਜੀ।
ਰੋ ਰਿਹਾ ਕਿ ਹੱਸ ਰਿਹਾ ਬਈ? ਤੂੰ ਹੱਸ ਰਿਹਾ ਕਿ ਰੋ ਰਹੀ? ਆ ਰਹੀ ਕਿ ਰੋ ਰਹੀ?
ਰੁਪਿੰਦਰ ਦੀਆਂ ਲੱਸੀਆਂ ਅਸੀਂ ਰੱਜ ਰੱਜ ਕੇ ਪੀਤੀਆਂ, ਰੱਜ ਰੱਜ ਕੇ ਪੀਤੀਆਂ।
ਹਾਂ, ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਸੀ ਵੀ ਤੁਹਾਡੇ ਮਦਰ ਇਨ ਲਾ ਬਹੁਤ ਸਚਿਆਰੇ ਆ, ਕਿਉਂਕਿ ਹਰੇਕ ਤੋਂ ਲੱਸੀ ਨਹੀਂ ਬਣਦੀ, ਕਦੇ ਖੱਟੀ ਹੋ ਜਾਂਦੀ ਹੈ, ਕਦੇ ਕੁਛ ਹੋ ਜਾਂਦਾ। ਹਰੇਕ ਬੰਦਾ ਲੱਸੀ ਚ ਨਹੀਂ, ਅਹ ਇੱਕ ਸਾਰ ਨਹੀਂ ਬਣਾ ਸਕਦਾ ਰੋਜ਼।
ਅੱਜ ਤਾਂ ਮੈਂ ਤੁਹਾਨੂੰ ਵੈਸੇ ਤੰਦੂਰ ਦੇ ਫੁਲਕੇ ਬਣਵਾਏ ਸੀਗੇ, ਇਹ ਆਲੂ ਵਾਲੇ ਪਰਾਂਠੇ ਵੀ ਟੇਸਟੀ ਮੰਮੀ ਬਹੁਤ ਹੀ ਟੇਸਟੀ ਬਣਾਉਂਦੇ ਆ, ਤੇ ਮੈਮ ਨੇ ਮਨਾ ਕਰਤਾ ਸੀ ਇਹਨਾਂ ਨੇ।
ਹੈ ਜੀ। ਅੱਛਾ ਅੱਛਾ। ਹਾਂ, ਮੈਂ ਇਹਨੂੰ ਰੋਜ਼ ਕਹਿੰਦੀ ਹੁੰਦੀ, ਮੈਂ ਕਿਹਾ ਤੇਰੇ ਮ-
ਇਹ ਕਹਿੰਦੇ ਵੀ ਖਾਣਾ, ਮੈਂ ਕਿਹਾ ਨਹੀਂ, ਖਾਣਾ ਖਾ ਕੇ ਨਹੀਂ ਜਾਣਾ।
ਹਮ,
ਸਵੇਰੇ ਦੇ ਫਿਰ ਸਾਰਾ ਨਿਕਲੂਗਾ ਨਾ ਮੈਂ।
ਫਿਰ ਮੈਂ ਇੱਕ ਦਿਨ ਸਕੂਲ ਲੈ ਕੇ ਆਉਂਗੀ ਨਾ ਤੁਹਾਨੂੰ, ਪਰ ਇੱਕ ਤੁਹਾਨੂੰ ਗਰਮ ਗਰਮ ਖਵਾਉਣੇ ਸੀ।
ਹਾਂ ਹਾਂ, ਮੈਂ ਬਹੁਤ ਖਾਧੇ ਤੁਹਾਡੇ ਹੱਥ ਦੇ ਤੰਦੂਰ ਦੇ ਪ- ਫੁਲਕੇ।
ਕੋਈ ਨਹੀਂ।
ਚੋਰੀ ਚੋਰੀ ਅਸੀਂ ਬ੍ਰੇਕ ਹੋਣ ਤੋਂ ਪਹਿਲਾਂ ਹੀ,
ਦੇਖੋ ਜੀ, ਤੁਹਾਡੇ ਪਰੌਂਠੇ ਬਹੁਤ ਵਧੀਆ ਬਹੁਤ ਟੇਸਟੀ।
ਅਸੀਂ ਬ੍ਰੇਕ ਹੋਣ ਤੋਂ ਪਹਿਲਾਂ ਹੀ ਖਾ ਲੈਂਦੇ ਸੀ।
ਹਾਂ,
ਅੱਧਿਆਂ ਨੂੰ ਪਤਾ ਹੀ ਨਹੀਂ ਚੱਲਦਾ।
ਮੈਂ ਤੇ ਰੁਪਿੰਦਰ ਬ੍ਰੇਕ ਤੋਂ ਪਹਿਲਾਂ ਹੀ ਖਾ ਲੈਂਦੀਆਂ ਸੀ।
ਬੇਸਣ ਲਾ ਲਓ ਤੇ ਗੱਡੇ ਲਾ ਕੇ।
ਹਾਂ, ਇਹ ਤਾਂ ਤੰਦੂਰ ਤੇ ਵੀ ਭਰਵੇਂ ਪਰੌਂਠੇ। ਹਾਂ, ਬਹੁਤ ਵਧੀਆ, ਬਹੁਤ ਖਾਧੀ ਹੈ ਮੈਂ ਤਾਂ।
ਟੇਸਟੀ ਬਣਾਉਂਦੇ, ਲੈ ਕੇ ਆਉਂਗੀ।
ਹਾਂ, ਬਹੁਤ ਖਾਧੀ ਹੈ ਮੈਂ ਤਾਂ।
ਦੇਖ ਰਹੀ ਹੈ, ਦੇਖੋ ਵੀਡੀਓ 'ਚ ਧਿਆਨ ਹੈ।
ਹਾਂ, ਮੈਂ ਇੱਕ ਲਾਈਟ ਦਿਖ ਰਹੀ ਹੈ ਨਾ ਵੀ ਇੱਧਰ ਕੀ ਹੋ ਰਿਹਾ।
ਨੀਚੇ ਕਰ ਰਹੀ ਹੈ।
ਹਾਂ ਵੀ ਮੈਨੂੰ ਦਿਖਾਓ। ਆ ਲੈ, ਆ ਮੰਮੀ ਦੇਖ ਤੇਰੀ, ਉਹ ਬੈਠੀ।
ਮੈਨੂੰ ਦਿਖਾਓ।
ਆ ਦੇਖ ਮੰਮੀ, ਆ ਦੇਖ।
ਉਹਦੇ ਕੱਖਾਂ ਨਾਲ ਹੀ ਉੱਧਰ ਨੂੰ ਉੱਧਰ ਉੱਪਰ ਕਰੀ,
ਹਾਂ, ਕੈਮਰਾ ਆਪਣੇ ਵੱਲ ਘੁਮਾਓ ਹੁਣ।
ਉਹਦੇ।
ਹਾਂ, ਡਿਸਟਰਬ ਹੁੰਦੀ ਆ ਵੀ ਕਿਉਂ ਕਰੇ ਪਰੇ ਮੰਦੀ ਦਾ ਨਹੀਂ।
ਤੇ ਭੇਜਦੇ ਸੀ ਸਾਰੇ।